ਸਾਧ ਸੰਗਤ ਜੀ, ਗੁਰੂ ਨਾਨਕ ਜੀ ਤੇ ਮਰਦਾਨਾ ਤੁਲੰਬੇ ਜ਼ਿਲ੍ਹਾ ਮੁਲਤਾਨ ਵਿੱਚ ਪਹੁੰਚ ਗਏ। ਨਗਰ ਤੋਂ ਦੂਰ ਸ਼ਾਹੀ ਰਾਹ ਉੱਤੇ ਇੱਕ ਸੱਜਣ ਸ਼ਾਹ ਦੀ ਹਵੇਲੀ ਸੀ। ਹਵੇਲੀ ਬਹੁਤ ਵੱਡੀ ਸੀ। ਉਸ ਦੇ ਬੂਹੇ ਅੱਗੇ ਦੋ ਸੇਵਾਦਾਰ ਹਰ ਵਕਤ ਖਲੋਤੇ ਰਹਿੰਦੇ ਸਨ। ਆਉਂਦੇ ਜਾਂਦੇ ਰਾਹੀਆਂ ਨੂੰ ਉਹ ਪ੍ਰੇਰਦੇ ਕਿ ਰਾਹੀ ਹਵੇਲੀ ਵਿੱਚ ਰਹਿਣ। ਉਸ ਹਵੇਲੀ ਦੇ ਕਈ ਕਮਰੇ ਤੇ ਬਹੁਤ ਸਾਰੇ ਤਹਿਖਾਨੇ ਸਨ। ਮੁਸਲਮਾਨਾਂ ਵਾਸਤੇ ਮਸੀਤ ਅਤੇ ਹਿੰਦੂਆਂ ਵਾਸਤੇ ਧਰਮਸ਼ਾਲਾ ਬਣਾਈ ਹੋਈ ਸੀ। ਉਸ ਧਰਮਸ਼ਾਲਾ ਦੇ ਕਮਰੇ ਬਹੁਤ ਸੁੰਦਰ ਤੇ ਸਜਾਵਟ ਵਾਲੇ ਸਨ। ਆਰਾਮ ਦੀਆਂ ਸਾਰੀਆਂ ਚੀਜ਼ਾਂ ਰੱਖੀਆਂ ਹੋਈਆਂ ਸਨ। ਗੁਰੂ ਜੀ ਜਦੋਂ ਉਸ ਹਵੇਲੀ ਦੇ ਨੇੜੇ ਗਏ ਤਾਂ ਗੁਰੂ ਜੀ ਨੇ ਹਵੇਲੀ ਵੱਲ ਨਿਗਾਹ ਭਰ ਕੇ ਦੇਖਿਆ। ਤਾੜ ਗਏ ਕਿ ਇਹ ਹਵੇਲੀ ਮਨੁੱਖ ਭਲੇ ਵਾਸਤੇ ਨਹੀਂ ਬਣਾਈ, ਸਗੋਂ ਠੱਗਣ ਦੀ ਦੁਕਾਨ ਹੈ। ਮਨ ਹੀ ਮਨ ਗੁਰੂ ਜੀ ਨੇ ਸਲਾਹ ਕੀਤੀ ਕਿ ਇਸ ਠੱਗੀ ਦੇ ਗੜ੍ਹ ਨੂੰ ਤੋੜਨਾ ਚਾਹੀਦਾ ਹੈ। ਮਨੁੱਖ ਹੋ ਕੇ ਮਨੁੱਖ ਨੂੰ ਲੁੱਟੇ, ਇਹ ਯੋਗ ਨਹੀਂ। ਹਵੇਲੀ ਦੇ ਨੇੜੇ ਜਾ ਕੇ ਅੰਤਰਜਾਮੀ ਬੋਲੇ, ਪੁਰਸ਼ੋ, ਇੱਥੇ ਰਹਿਣ ਦੀ ਖੁੱਲ੍ਹ ਹੈ? ਹਾਂਜੀ, ਇਹ ਹਵੇਲੀ ਲੋਕ ਭਲਾਈ ਵਾਸਤੇ ਦਾਤੇ ਸੱਜਣ ਸ਼ਾਹ ਨੇ ਬਣਵਾਈ ਹੈ। ਰਾਤ ਰਹਿਣ ਵਾਸਤੇ ਕਮਰਾ, ਮੰਜਾ, ਬਿਸਤਰਾ ਤੇ ਖਾਣਾ ਮਿਲਦਾ ਹੈ। ਖਰਚ ਨਹੀਂ ਲਿਆ ਜਾਂਦਾ। ਸ਼ਾਹ ਜੀ ਵੀ ਇੱਥੇ ਹੀ ਰਹਿੰਦੇ ਹਨ। ਆਏ ਗਏ ਦੀ ਆਪ ਸੇਵਾ ਕਰਦੇ ਹਨ। ਕੋਈ ਡਰ ਨਹੀਂ, ਸੁੱਖ ਲਵੋ, ਈਸ਼ਵਰ ਦੀ ਮਿਹਰ ਹੈ। ਆਓ, ਮੈਂ ਸੁੱਖਾਂ ਵਾਲੇ ਸਥਾਨ ਤੇ ਛੱਡ ਆਵਾਂ। ਇੱਕ ਸੰਤਰੀ ਨੇ ਗੁਰੂ ਜੀ ਨੂੰ ਹਵੇਲੀ ਨਾਲ ਜਾਣ ਪਛਾਣ ਕਰਵਾਈ ਤੇ ਗੁਰੂ ਜੀ ਦੇ ਅੱਗੇ ਤੁਰ ਪਿਆ। ਖੁੱਲ੍ਹੇ ਹਵਾਦਾਰ ਕਮਰੇ ਵਿੱਚ ਗੁਰੂ ਜੀ ਨੂੰ ਲੈ ਗਿਆ। ਉਸ ਕਮਰੇ ਵਿੱਚ ਦੋ ਪਲੰਘ ਪਏ ਸਨ। ਉਹਨਾਂ ਪਲੰਘਾਂ ਉੱਤੇ ਸੋਹਣੇ ਬਿਸਤਰੇ ਵਿਛੇ ਹੋਏ ਸਨ। ਉੱਪਰ ਦੁੱਧ ਚਿੱਟੀਆਂ ਚਾਦਰਾਂ ਸਨ। ਲਓ, ਇੱਥੇ ਮੌਜ ਕਰੋ, ਮੈਂ ਸ਼ਾਹ ਜੀ ਨੂੰ ਜਾ ਕੇ ਪਤਾ ਦਿੰਦਾ ਹਾਂ, ਉਹ ਖਾਣਾ ਤਿਆਰ ਕਰਵਾਉਣਗੇ। ਸੇਵਾਦਾਰ ਇੱਕ ਆਖ ਕੇ ਆਪ ਕਮਰੇ ਵਿੱਚੋਂ ਬਾਹਰ ਚਲਿਆ ਗਿਆ। ਦਾਤਾ, ਇਸ ਹਵੇਲੀ ਦਾ ਮਾਲਕ ਤਾਂ ਕੋਈ ਬੜਾ ਧਰਮੀ ਬੰਦਾ ਜਾਪਦਾ ਹੈ। ਆਏ ਗਏ ਮੁਸਾਫਰ ਵਾਸਤੇ ਕਿੰਨੇ ਆਰਾਮ ਦੀ ਥਾਂ ਬਣਾ ਰੱਖੀ ਹੈ, ਕਿੰਨਾ ਧਨ ਖਰਚਿਆ ਹੈ, ਕੋਈ ਲੱਖਾਂਪਤੀ ਹੋਵੇਗਾ। ਸੇਵਾਦਾਰ ਦੇ ਜਾਣ ਪਿੱਛੋਂ ਭਾਈ ਮਰਦਾਨੇ ਨੇ ਗੁਰੂ ਜੀ ਨਾਲ ਗੱਲ ਕੀਤੀ। ਮਰਦਾਨੇ ਦੀ ਗੱਲ ਸੁਣ ਕੇ ਦਿਲਾਂ ਦੀ ਜਾਣਨਹਾਰ ਹੱਸ ਪਏ। ਹੱਸਦੇ ਹੋਏ ਬੋਲੇ, ਮਰਦਾਨਿਆ, ਦੇਖ ਰੰਗ ਕਰਤਾਰ ਦੇ, ਪਿੱਤਲ ਸੋਨੇ ਨਾਲੋਂ ਬਹੁਤਾ ਚਮਕਦਾ ਹੈ। ਇਹਨਾਂ ਮੰਜਿਆਂ ਉੱਤੇ ਬੈਠਣ ਦੀ ਥਾਂ ਭੋਂ ਉੱਤੇ ਆਸਣ ਲਾ ਕੇ ਬੈਠੀਏ। ਇਹੋ ਜਿਹੇ ਮੰਜਿਆਂ ਉੱਤੇ ਬੈਠਿਆਂ ਬੁੱਧੀ ਭ੍ਰਿਸ਼ਟ ਹੁੰਦੀ ਹੈ। ਇਹ ਚਾਦਰਾਂ ਦੇਖਣ ਨੂੰ ਚਿੱਟੀਆਂ ਹਨ, ਪਰ ਪਾਪਾਂ ਨਾਲ ਦਾਗੋਦਾਰ ਹੋਈਆਂ ਨੇ। ਜਿਵੇਂ ਆਗਿਆ, ਮਰਦਾਨੇ ਨੇ ਕੁਝ ਸੰਤੋਖ ਕਰਕੇ ਅੱਗੋਂ ਆਖਿਆ। ਕਮਰੇ ਦਾ ਫਰਸ਼ ਪੱਕਾ ਸੀ, ਉਸ ਉੱਤੇ ਲੀੜਾ ਸੁੱਟ ਕੇ ਬੈਠ ਗਏ। ਮਰਦਾਨੇ ਨੇ ਰਬਾਬ ਠੀਕ ਕੀਤੀ। ਦੂਸਰੇ ਪਾਸੇ ਸੇਵਾਦਾਰ ਕਾਹਲੀ ਨਾਲ ਆਪਣੇ ਮਾਲਕ ਸੱਜਣ ਸ਼ਾਹ ਕੋਲ ਗਿਆ। ਖੁਸ਼ੀ ਦੇ ਲਹਿਜੇ ਵਿੱਚ ਉਸਨੇ ਕਾਹਲੀ ਤੇ ਹੌਲੀ ਸੱਜਣ ਸ਼ਾਹ ਨੂੰ ਆਖਿਆ, ਦੋ ਮੁਸਾਫਰ ਆਏ ਨੇ। ਇੱਕ ਤਾਂ ਕੋਈ ਬਹੁਤ ਵੱਡਾ ਸ਼ਾਹੂਕਾਰ ਪ੍ਰਤੀਤ ਹੁੰਦਾ ਹੈ। ਉਹਦੇ ਚਿਹਰੇ ਉੱਤੇ ਲਾਲੀਆਂ ਭਖਦੀਆਂ ਨੇ, ਅੱਖਾਂ ਦੀ ਚਮਕ ਖਿੱਚਦੀ ਹੈ, ਮੱਥੇ ਉੱਤੇ ਬਰਕਤਾਂ ਦੇ ਨਿਸ਼ਾਨ ਹਨ।
ਪਰ ਭੇਸ ਫ਼ਕੀਰੀ ਧਾਰਿਆ ਹੋਇਆ ਹੈ। ਉਹ ਫ਼ਕੀਰ ਨਹੀਂ, ਕੋਈ ਧਨਾਢ ਹੈ। ਜੋ ਉਹਦੇ ਨਾਲ ਹੈ, ਉਹ ਉਹਦਾ ਸੇਵਾਦਾਰ ਪ੍ਰਤੀਤ ਹੁੰਦਾ ਹੈ। ਉਹਨਾਂ ਕੋਲ ਹਥਿਆਰ ਕੋਈ ਨਹੀਂ, ਉਹ ਖਾਲੀ ਹੱਥ ਹਨ। ਚੱਲੋ ਤੇ ਦੇਖੋ। ਵਾਹ ਓਏ ਮੇਰੇ ਵਫ਼ਾਦਾਰ ਸੇਵਕੋ! ਸੱਜਣ ਸ਼ਾਹ ਖੁਸ਼ੀ ਨਾਲ ਉਛਲਦਾ ਹੋਇਆ, ਫਿਰ ਤਾਂ ਪੌਂ ਬਾਰਾਂ, ਜਾ ਰੋਟੀ ਤਿਆਰ ਕਰਵਾ। ਉਸ ਵਿੱਚ ਭੰਗ ਦੇ ਨਾਲ ਧਤੂਰਾ ਵੀ ਪਾ, ਜੋ ਖਾ ਕੇ ਮਰਨ ਨਾ, ਬੇਹੋਸ਼ ਜ਼ਰੂਰ ਹੋ ਜਾਣ। ਜਦੋਂ ਬੇਹੋਸ਼ ਹੋ ਜਾਣਗੇ ਤਾਂ ਲੀੜੇ ਫਰੋਲ ਲਵਾਂਗੇ। ਹੁਸ਼ਿਆਰੀ ਨਾਲ ਕੰਮ ਕਰਨਾ, ਕਿਸੇ ਗੱਲ ਦਾ ਭੇਤ ਪ੍ਰਗਟ ਨਾ ਹੋਵੇ। ਵਾਹ, ਭੇਤ ਪ੍ਰਗਟ ਹੋ ਜਾਵੇ? ਅਸੀਂ ਅਫਲਾਤੂਨ ਦੇ ਕੰਨ ਕੁਤਰਨ ਵਾਲੇ, ਐਨੇ ਰਾਹੀ ਲੁੱਟੇ ਨੇ, ਕਦੀ ਕਿਸੇ ਨੂੰ ਭੇਤ ਖੁੱਲ੍ਹਿਆ ਹੈ? ਸੇਵਾਦਾਰ ਨੇ ਆਪਣੀ ਅਕਲ ਉੱਤੇ ਹੰਕਾਰ ਕਰਕੇ ਆਖਿਆ, ਇਹ ਤਾਂ ਮੈਂ ਜਾਣਦਾ ਹਾਂ, ਤਦੇ ਤਾਂ ਤੁਹਾਨੂੰ ਮਿੱਤਰ ਬਣਾ ਕੇ ਰੱਖਿਆ ਹੋਇਆ ਹੈ। ਅੱਛਾ, ਦੇਰ ਨਾ ਕਰੋ, ਮੈਂ ਉਹਨਾਂ ਕੋਲ ਚੱਲ ਕੇ ਬੈਠਦਾ ਹਾਂ, ਕਿਤੇ ਉੱਧਰ ਕੇ ਜਾਂ ਕਿਸੇ ਸ਼ੱਕ ਦਾ ਸ਼ਿਕਾਰ ਹੋ ਕੇ ਖਿਸਕ ਨਾ ਜਾਣ। ਸੱਜਣ ਸ਼ਾਹ ਕਾਹਲੀ-ਕਾਹਲੀ ਪੈਰ ਪੁੱਟਦਾ ਹੋਇਆ ਧਰਮਸ਼ਾਲਾ ਦੇ ਉਸ ਕਮਰੇ ਕੋਲ ਆਇਆ ਜਿੱਥੇ ਗੁਰੂ ਜੀ ਦਾ ਉਤਾਰਾ ਸੀ, ਪਰ ਕਮਰੇ ਦੇ ਬੂਹੇ ਅੱਗੇ ਆ ਕੇ ਉਹਦੇ ਪੈਰ ਜੁੜ ਗਏ। ਅੱਗੇ ਹੋਣ ਦਾ ਉਸਨੂੰ ਹੌਸਲਾ ਨਾ ਪਿਆ। ਅੰਦਰ ਰਬਾਬ ਵੱਜ ਰਿਹਾ ਸੀ। ਰਬਾਬ ਦੀਆਂ ਤਰਬਾਂ ਦਿਲਾਂ ਨੂੰ ਹਿਲਾ ਰਹੀਆਂ ਸਨ। ਜਗਤ ਤਾਰਨਹਾਰ ਗੁਰੂ ਨਾਨਕ ਬਾਣੀ ਦਾ ਕੀਰਤਨ ਕਰ ਰਹੇ ਸਨ। ਸੱਜਣ ਠੱਗ ਨੇ ਸਾਰਾ ਸ਼ਬਦ ਸੁਣਿਆ, ਉਸ ਦੇ ਅਰਥ ਭਾਵ ਨੂੰ ਸਮਝਿਆ। ਉਸ ਦੀ ਪਾਪੀ ਆਤਮਾ ਡੋਲ ਗਈ। ਅੰਦਰੋਂ ਆਵਾਜ਼ ਆਈ, ਓ ਸੱਜਣ, ਇਹ ਸਾਰਾ ਹਾਲ ਤਾਂ ਤੇਰਾ ਹੈ। ਇਹ ਕੋਈ ਵਲੀ ਆ ਗਿਆ ਈ, ਤੇਰੇ ਪਾਪਾਂ ਦਾ ਭਾਂਡਾ ਭੱਜਣ ਲੱਗਾ ਈ। ਪਰ ਚਿਰਾਂ ਦੀ ਮੈਲ ਜੰਮੀ ਆਤਮਾ ਇੱਕਦਮ ਨਿਰਮਲ ਕਿਵੇਂ ਹੋ ਜਾਵੇ? ਅੰਦਰ ਦੀ ਕੂਕ ਪੁਕਾਰ ਦੀ ਕੋਈ ਪਰਵਾਹ ਨਾ ਕਰਕੇ ਸੱਜਣ ਅੰਦਰ ਚਲਿਆ ਗਿਆ। ਹੱਥ ਜੋੜ ਕੇ ਤੇ ਸਿਰ ਨਿਵਾ ਕੇ ਪ੍ਰਣਾਮ ਕੀਤਾ। ਮਿੱਠੇ ਸ਼ਬਦਾਂ ਨਾਲ ਜੀ ਆਇਆਂ ਨੂੰ ਆਖਿਆ ਤੇ ਪੁੱਛਿਆ, ਆਪਨੇ ਇਸ਼ਨਾਨ ਤਾਂ ਨਹੀਂ ਕਰਨਾ? ਪੁਰਸ਼ਾ, ਅਸੀਂ ਇਸ਼ਨਾਨ ਨਹੀਂ ਕਰਨਾ, ਬੈਠ ਜਾ। ਤੂੰ ਬੜੀ ਸੇਵਾ ਕਰਦਾ ਹੈਂ, ਧੰਨ ਭਾਗ ਤੇਰੇ। ਗੁਰੂ ਜੀ ਦਾ ਬਚਨ ਸੀ। ਭਗਵਾਨ ਤੇ ਮਹਾਂਪੁਰਖਾਂ ਦੀ ਮਿਹਰ ਹੈ, ਮੈਂ ਕੀ ਚੀਜ਼ ਹਾਂ, ਜਿਵੇਂ ਸੇਵਾ ਕਰਾਉਂਦੇ ਨੇ ਤਿਵੇਂ ਕਰੀ ਜਾਂਦਾ ਹਾਂ। ਭੋਜਨ ਆ ਰਿਹਾ ਹੈ। ਖਿਮਾ ਕਰਨੀ, ਬਸ ਤਿਆਰ ਹੋ ਚੱਲਿਆ ਹੈ। ਸੱਜਣ ਨੇ ਹਲੀਮੀ ਨਾਲ ਆਖਿਆ। ਤੇਰੀ ਖੁਸ਼ੀ, ਕੋਈ ਤ੍ਰਿਸ਼ਨਾ ਤਾਂ ਨਹੀਂ? ਗੁਰੂ ਜੀ ਨੇ ਉੱਤਰ ਦਿੱਤਾ। ਮੇਰੀ ਕਮਾਈ ਸਫਲ ਹੋਵੇਗੀ, ਸੇਵਾ ਕਰਨ ਨਾਲ ਇਹ ਹੱਥ ਪੈਰ ਪਵਿੱਤਰ ਹੋਣਗੇ। ਠੀਕ ਹੈ, ਸੇਵਾ ਕਰਨੀ ਚੰਗੀ ਹੈ, ਪਰ ਜੇ ਸਾਫ਼ ਦਿਲ ਨਾਲ ਕੀਤੀ ਜਾਵੇ। ਇਉਂ ਬਚਨ ਬਿਲਾਸ ਕਰ ਹੀ ਰਹੇ ਸਨ ਕਿ ਸੇਵਾਦਾਰ ਦੋ ਥਾਲ ਭੋਜਨ ਦੇ ਲੈ ਕੇ ਆ ਗਿਆ। ਫੁਲਕੇ, ਚਾਵਲ, ਸਬਜ਼ੀ, ਦਾਲ ਤੇ ਮਿੱਠਾ ਸੀ। ਦੇਖਣ ਨੂੰ ਰੋਟੀ ਇੰਜ ਪ੍ਰਤੀਤ ਹੁੰਦੀ ਸੀ ਕਿ ਕਿਸੇ ਨੇ ਸੋਹਣੀ ਰੀਝ ਨਾਲ ਪਕਾਈ ਤੇ ਪਰੋਸੀ ਹੈ। ਸੱਜਣ ਠੱਗ ਨੇ ਆਪ ਗੁਰੂ ਜੀ ਤੇ ਮਰਦਾਨੇ ਦੇ ਹੱਥ ਪੂੰਝਣ ਵਾਸਤੇ ਪਰਨਾ ਦਿੱਤਾ। ਜਦੋਂ ਹੱਥ ਪੂੰਝ ਚੁੱਕੇ ਤਾਂ ਥਾਲ ਅੱਗੇ ਰੱਖ ਕੇ ਸੱਜਣ ਨੇ ਬੇਨਤੀ ਕੀਤੀ, ਮਹਾਰਾਜ ਛਕੋ, ਮਿੱਸਾ ਲੂਣਾ ਗਰੀਬਾਂ ਦੇ ਭੋਜਨ ਨੂੰ।
ਮਰਦਾਨੇ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਸਨੇ ਤੋੜਨ ਵਾਸਤੇ ਹੱਥ ਵਧਾਇਆ ਤਾਂ ਗੁਰੂ ਜੀ ਬੋਲੇ, "ਮਰਦਾਨਿਆ, ਠਹਿਰ ਰਤਾ, ਕਾਹਲ ਨਾ ਕਰ, ਦੁੱਖ ਉਠਾਵੇਂਗਾ।" ਇਹ ਸੁਣ ਕੇ ਮਰਦਾਨੇ ਨੇ ਹੱਥ ਖਿੱਚ ਲਿਆ, ਕਿਉਂਕਿ ਹੁਣ ਉਸ ਨੂੰ ਗੁਰੂ ਦੇ ਬਚਨਾਂ ਉੱਤੇ ਭਰੋਸਾ ਸੀ। ਉਹ ਗੁਰੂ ਜੀ ਨੂੰ ਈਸ਼ਵਰ ਰੂਪ ਸਮਝਣ ਲੱਗ ਪਿਆ ਸੀ। ਸੱਜਣ ਦਾ ਪਾਪੀ ਮਨ ਡੋਲ ਗਿਆ। ਉਹ ਸਿਰ ਤੋਂ ਪੈਰਾਂ ਤੱਕ ਕੰਬ ਉੱਠਿਆ। ਉਸ ਦੀ ਜ਼ੁਬਾਨ ਨਾ ਹਿੱਲੀ। ਗੁਰੂ ਜੀ ਦੋਹਾਂ ਥਾਲਾਂ ਵੱਲ ਧਿਆਨ ਨਾਲ ਦੇਖ ਕੇ ਕਹਿਣ ਲੱਗੇ, "ਪੁਰਸ਼ਾ, ਅਸਾਂ ਕੋਲ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੁਝ ਨਹੀਂ, ਨਾ ਸੋਨਾ ਤੇ ਚਾਂਦੀ। ਫਿਰ ਦਾਲ ਤੇ ਸਬਜ਼ੀ ਵਿੱਚ ਭੰਗ ਤੇ ਧਤੂਰਾ ਕਿਉਂ ਪਾਉਣ ਦੀ ਖੇਚਲ ਕੀਤੀ? ਅਸਾਂ ਨੂੰ ਬੇਸੁਰਤ ਕਰਕੇ ਜਾਂ ਮਾਰ ਕੇ ਜੋ ਕੁਝ ਲੈਣਾ ਹੈ, ਉਹ ਕੁਝ ਇਸ ਤਰ੍ਹਾਂ ਹੀ ਲੈ ਲੈ।" ਸੱਜਣ ਸ਼ਰਮਿੰਦਾ ਹੋ ਗਿਆ। ਉਸ ਨੂੰ ਧਰਤੀ ਵੇਹਲ ਨਹੀਂ ਸੀ ਦਿੰਦੀ। ਉਹ ਇਸ ਗੱਲੋਂ ਹੈਰਾਨ ਸੀ ਕਿ ਇਹਨਾਂ ਨੂੰ ਕਿਸ ਨੇ ਦੱਸ ਦਿੱਤਾ ਕਿ ਦਾਲ ਸਬਜ਼ੀ ਵਿੱਚ ਭੰਗ ਧਤੂਰਾ ਹੈ। ਉਹਦੀਆਂ ਅੱਖਾਂ ਉੱਚੀਆਂ ਨਹੀਂ ਸਨ ਹੁੰਦੀਆਂ। "ਪੁਰਸ਼ਾ, ਬੈਠ ਜਾ, ਤੈਨੂੰ ਕਰਤਾਰ ਚਿੱਤ ਆਵੇ।" ਸੱਜਣ ਬੈਠ ਗਿਆ। ਗੁਰੂ ਜੀ ਨੇ ਉਹਦੇ ਉੱਤੇ ਸਵਾਲ ਕੀਤਾ, "ਪੁਰਸ਼ਾ, ਇਸ ਹਵੇਲੀ ਅੰਦਰ ਮੰਦਰ, ਮਸੀਤ ਤੇ ਦਿਖਾਵਾ ਸਭ ਕੁਝ ਤੂੰ ਲੋਕਾਂ ਨੂੰ ਲੁੱਟਣ ਵਾਸਤੇ ਬਣਾਇਆ ਹੈ। ਹੁਣ ਤੱਕ ਸੈਂਕੜਿਆਂ ਨੂੰ ਲੁੱਟ ਚੁੱਕਾ ਹੈ, ਕਈਆਂ ਦੀ ਹੱਤਿਆ ਵੀ ਕਰ ਚੁੱਕਾ ਹੈ। ਮੈਂ ਇਹ ਪੁੱਛਦਾ ਹਾਂ, ਜਦੋਂ ਮਰੇਂਗਾ ਕੀ ਇਹ ਸਭ ਕੁਝ ਤੇਰੇ ਨਾਲ ਜਾਵੇਗਾ? ਜਿਸ ਪਰਿਵਾਰ ਵਾਸਤੇ ਪਾਪ ਕਮਾਈ ਕਰ ਰਿਹਾ ਹੈ, ਕੀ ਉਹ ਉਸ ਵੇਲੇ ਤੇਰੀ ਸਹਾਇਤਾ ਕਰਨਗੇ ਜਦੋਂ ਜਮਦੂਤਾਂ ਜਾਂ ਰਾਜ ਅਧਿਕਾਰੀਆਂ ਨੇ ਤੈਨੂੰ ਘੇਰਿਆ? ਕੀ ਉਹ ਡੰਨ ਸਹਿਣ ਲਈ ਤਿਆਰ ਹਨ?" ਸੱਜਣ ਦੀ ਸੁੱਤੀ ਆਤਮਾ ਜਾਗ ਪਈ। ਉਹਦੇ ਕੀਤੇ ਪਾਪ ਇੱਕ ਫਿਲਮ ਬਣ ਕੇ ਉਹਦੀਆਂ ਅੱਖਾਂ ਅੱਗੇ ਆ ਗਏ। ਉਹਦਾ ਹਿਰਦਾ ਕੰਬ ਉੱਠਿਆ। ਉਹ ਹੱਥ ਜੋੜ ਕੇ ਬੋਲਿਆ, "ਭਗਵਾਨ, ਮੈਨੂੰ ਖਿਮਾ ਕਰਨਾ। ਮੈਂ ਵੱਡਾ ਪਾਪੀ, ਠੱਗ ਤੇ ਕਾਤਲ ਹਾਂ। ਇਹਨਾਂ ਕੀਤੇ ਕੁਕਰਮਾਂ ਦਾ ਫਲ ਮੈਨੂੰ ਹੀ ਮਿਲਣਾ ਹੈ। ਸੱਚ ਇਹ ਦੌਲਤ ਸਾਥ ਨਹੀਂ ਜਾਣੀ। ਜੇ ਰਾਜਾ ਮੈਨੂੰ ਫੜ ਲਵੇ ਤਾਂ ਮੌਤ ਡੰਨ ਮੈਨੂੰ ਹੀ ਮਿਲਣਾ ਹੈ। ਫਿਰ ਕਿਉਂ ਪਾਪ ਕਰਦਾ ਹੈ? ਮੈਂ ਮੂਰਖ, ਮੈਂ ਭੁੱਲਾ ਸਾਂ। ਹੁਣ ਰਾਹੇ ਪਾਓ। ਮੇਰਾ ਸੁਧਾਰ ਕਰਨ ਬਦਲੇ ਹੀ ਸ਼ਾਇਦ ਮਨੁੱਖ ਰੂਪ ਭਗਵਾਨ ਜੀ ਆਏ ਹੋ। ਖਿਮਾ ਦਾਤਾਂ ਬਖਸ਼ੋ।" ਸੱਜਣ ਦਾ ਮਨ ਭਰ ਗਿਆ। ਉਹ ਸੱਚਮੁੱਚ ਸੱਜਣ ਬਣਨ ਲੱਗਾ। ਡਡਿਆ ਕੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਹੰਝੂਆਂ ਨਾਲ ਗੁਰੂ ਜੀ ਦੇ ਚਰਨ ਧੋ ਦਿੱਤੇ। ਗੁਰੂ ਜੀ ਨੇ ਉਸ ਦਾ ਸਿਰ ਉੱਪਰ ਚੁੱਕਿਆ ਤੇ ਆਖਿਆ, "ਸੱਜਣਾ, ਹੁਣ ਤੂੰ ਸੱਚਮੁੱਚ ਸੱਜਣ ਬਣ ਗਿਆ ਹੈ। ਕਹੋ ਸਤਿ ਕਰਤਾਰ।" "ਸਤਿ ਕਰਤਾਰ," ਸੱਜਣ ਨੇ ਆਖਿਆ। "ਸਰਵ ਸ਼ਕਤੀਵਾਨ ਨਿਰੰਕਾਰ ਨੂੰ ਚੇਤੇ ਕਰ। ਧਰਮ ਦੀ ਕਿਰਤ ਕਰਕੇ ਗਰੀਬ, ਦੁਖੀ ਤੇ ਮਾੜੇ ਤੇ ਭਗਤ ਦੀ ਸੇਵਾ ਕਰ। ਰਾਤ ਦਿਨ ਸਵਾਸ ਸਵਾਸ ਸਤਿ ਕਰਤਾਰ ਦਾ ਸਿਮਰਨ ਕਰ। ਤੇਰੇ ਪਿਛਲੇ ਪਾਪਾਂ ਨਾਲ ਜੇ ਤੇਰੀ ਆਤਮਾ ਉੱਤੇ ਕਾਲਖ ਲੱਗੀ ਹੈ, ਉਹ ਸਭ ਧੋਤੀ ਜਾਵੇਗੀ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਇ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਉ।
ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਵੋ ਜਾਓ। ਭਾਵ ਜੇ ਸਾਡਾ ਸਰੀਰ, ਹੱਥ, ਮੂੰਹ, ਤਨ ਘੱਟੇ ਮਿੱਟੀ ਨਾਲ ਮੈਲਾ ਹੋ ਜਾਵੇ ਤਾਂ ਪਾਣੀ ਨਾਲ ਧੋਂਦੇ ਹਾਂ, ਇਸ਼ਨਾਨ ਕਰਦੇ ਹਾਂ। ਜੇ ਲੀੜਿਆਂ ਨੂੰ ਮੈਲਾ ਜਾਂ ਪਿਸ਼ਾਬ ਲੱਗ ਜਾਵੇ ਤਾਂ ਉਸ ਨੂੰ ਪਵਿੱਤਰ ਤੇ ਸੁੱਚਾ ਕਰਨ ਵਾਸਤੇ ਸਾਬਣ ਦਾ ਆਸਰਾ ਲੈਂਦੇ ਹਾਂ। ਭਾਈ, ਜਿਵੇਂ ਪਾਣੀ ਤੇ ਸਾਬਣ ਤਨ ਤੇ ਲੀੜਿਆਂ ਨੂੰ ਸਾਫ਼ ਕਰਦਾ ਹੈ, ਤਿਵੇਂ ਪਾਪਾਂ, ਮਾੜੇ ਕਰਮਾਂ ਨਾਲ ਮੱਤ, ਬੁੱਧੀ ਤੇ ਆਤਮਾ ਕਾਲੀ ਹੋ ਜਾਵੇ ਤਾਂ ਉਹ ਨਾਮ ਈਸ਼ਵਰੀ ਭਗਤੀ ਆਸਰੇ ਧੋਤੀ ਜਾਂਦੀ ਹੈ। ਕੋਈ ਆਖਣ ਨਾਲ ਨਾ ਪਾਪੀ ਬਣਦਾ ਹੈ, ਨਾ ਪੁੰਨ ਕਰਨ ਵਾਲਾ। ਦਿਆਲੂ, ਜੋ ਕਰਮ ਜੱਗ ਵਿੱਚ ਕਰੋਗੇ ਉਹੀ ਤੁਸਾਂ ਦੇ ਸਾਥ ਜਾਣਗੇ। ਨੇਕ ਕਰਮ ਕਰ ਤੇ ਪਰਮਾਤਮਾ ਦੀ ਭਗਤੀ ਸਵਰਗ ਵੱਲ ਖੜੇਗੀ, ਪਾਪ ਨਰਕ ਵੱਲ। ਜੋ ਬੀਜੋਗੇ ਉਹ ਖਾਵੋਗੇ। ਕਿੱਕਰ ਬੀਜ ਕੇ ਦਾਖਾਂ ਦੀ ਆਸ ਨਹੀਂ ਕਰਨੀ ਚਾਹੀਦੀ। ਗੁਰੂ ਨਾਨਕ ਜੀ ਆਖਦੇ ਹਨ, ਹੇ ਮਨੁੱਖ, ਈਸ਼ਵਰ ਦੇ ਹੁਕਮ ਨਾਲ ਤੂੰ ਇਸ ਜੱਗ ਉੱਤੇ ਆਇਆ ਹੈ, ਉਹਦਾ ਸਿਮਰਨ ਕਰ, ਠੱਗੀਆਂ ਤੇ ਲਾਲਚਾਂ ਦਾ ਤਿਆਗ ਕਰ। ਸੱਜਣ ਠੱਗ ਦੇ ਕਪਾਟ ਖੁੱਲ੍ਹ ਗਏ, ਤਿੰਨ ਲੋਕਾਂ ਦੀ ਸੋਝੀ ਪੈ ਗਈ। ਛੇਤੀ ਨਾਲ ਉੱਠਿਆ, ਭੋਜਨ ਦੇ ਪਰੋਸੇ ਹੋਏ ਦੋਵੇਂ ਥਾਲ ਗੁਰੂ ਨਾਨਕ ਜੀ ਤੇ ਮਰਦਾਨੇ ਅੱਗੋਂ ਚੁੱਕ ਲਏ। ਸੇਵਾਦਾਰ ਨੂੰ ਆਖਿਆ, ਜਾ ਇਸ ਭੋਜਨ ਨੂੰ ਮਿੱਟੀ ਵਿੱਚ ਨੱਪ ਦੇ, ਕਿਸੇ ਜੀਵ ਅੱਗੇ ਨਾ ਪਾਈਂ। ਜੀਵ ਹੱਤਿਆ ਨਹੀਂ ਕਰਨੀ। ਜਿਹੜਾ ਪ੍ਰਸ਼ਾਦ ਮੇਰੇ ਵਾਸਤੇ ਤਿਆਰ ਕੀਤਾ ਹੈ ਉਸ ਦੇ ਥਾਲ ਪਰੋਸ ਕੇ ਲੈ ਆ। ਅੱਜ ਤੋਂ ਸੱਜਣ ਸੱਚਮੁੱਚ ਸਾਰਿਆਂ ਦਾ ਸੱਜਣ ਹੈ। ਨਵਾਂ ਪ੍ਰਸ਼ਾਦ ਆਇਆ, ਗੁਰੂ ਜੀ ਨੇ ਛਕਿਆ। ਉਸ ਵਿੱਚੋਂ ਸੀਤ ਪ੍ਰਸ਼ਾਦ ਸੱਜਣ ਨੂੰ ਦਿੱਤਾ। ਜਦੋਂ ਉਸਨੇ ਸੀਤ ਪ੍ਰਸ਼ਾਦ ਦੀ ਬੁਰਕੀ ਮੂੰਹ ਪਾਈ ਤਾਂ ਉਹ ਬ੍ਰਹਮ ਗਿਆਨੀ ਹੋ ਗਿਆ। ਸਤ ਕਰਤਾਰ ਸਤ ਕਰਤਾਰ ਦੀ ਧੁਨ ਉਸਦੇ ਲੂੰ ਲੂੰ ਵਿੱਚੋਂ ਪ੍ਰਗਟ ਹੋਣ ਲੱਗੀ। ਕਈ ਦਿਨ ਗੁਰੂ ਜੀ ਸੱਜਣ ਠੱਗ ਕੋਲ ਰਹੇ। ਉਸ ਨੂੰ ਆਪਣੇ ਮਿਸ਼ਨ ਦਾ ਪ੍ਰਚਾਰਕ ਮੁਕੱਰਰ ਕੀਤਾ। ਉਹ ਤਨੋਂ ਮਨੋਂ ਤੇ ਧਨੋਂ ਗੁਰੂ ਜੀ ਦਾ ਹੋ ਕੇ ਸਤਨਾਮ ਦਾ ਪ੍ਰਚਾਰ ਕਰਨ ਲੱਗਾ ਤੇ ਉਹਦੀ ਹਵੇਲੀ ਸੱਚਮੁੱਚ ਧਰਮਸ਼ਾਲਾ ਬਣ ਗਈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।